ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਆਪਣੀ ਵੀਡੀਓ ਦੇਖ ਰਹੇ ਨੇ, ਆਪਣਾ ਪੇਜ ਫੋਲੋ ਕਰ ਲਿਓ। Sidhu Dairy Farm Kalala ਦੇ ਨਾਂ ਤੇ ਆਪਣਾ ਪੇਜ ਆ ਤੇ YouTube channel ਵੀ ਆ। ਸੋ ਰੂਟੀਨ ਦੀ ਤਰ੍ਹਾਂ ਆਪਾਂ ਆਪਣੇ ਫਾਰਮ ਤੋਂ ਵੀਡੀਓ ਕਵਰ ਕਰਕੇ ਅਪਲੋਡ ਕਰਦੇ ਰਹਿੰਦੇ ਆ। ਸੋ ਬਹੁਤ ਵੀਰਾਂ ਨੇ ਫੇਸਬੁੱਕ ਤੇ ਵੀ ਬਹੁਤ ਪਿਆਰ ਦਿੱਤਾ ਗਾ, ਤਾਂ ਆਪਣਾ ਚੈਨਲ ਜ਼ਰੂਰ ਫੋਲੋ ਕਰਿਓ ਫੇਸਬੁੱਕ ਤੇ ਪੇਜ ਆਪਣਾ, ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਅੱਜ ਆਪਾਂ ਦੂਜਾ ਸੂਆ ਬੱਸੀ ਦੀ ਡਿਟੇਲ ਦੇਵਾਂਗੇ ਸਾਰੀ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਜਿਹਦੀ 12 ਕੁ ਵਜੇ ਡਿਲੀਵਰੀ ਹੋਈ ਆ, ਹੁਣ ਆਪਾਂ ਸ਼ਾਮ ਨੂੰ 5 ਕੁ ਵਜੇ ਵੀਡੀਓ ਕਵਰ ਕਰ ਰਹੇ ਆ। ਅੱਜ 18 ਤਰੀਕ ਆ, 18 ਜੂਨ 2024, ਛੇਵਾਂ ਮਹੀਨਾ, 18 ਤਰੀਕ ਨੂੰ ਆਪਾਂ ਵੀਡੀਓ ਕਵਰ ਕਰਦੇ ਹਾਂ, ਦਿਨ ਮੰਗਲਵਾਰ ਆ। ਬੱਚੀ ਨੂੰ ਇਹਨੇ ਜਨਮ ਦਿੱਤਾ, ਬਹੁਤ ਚੰਗੇ ਰਿਕਾਰਡ ਦੀ ਬੱਚੀ ਆ। ਸਾਰਾ ਰਿਕਾਰਡ ਆਪਾਂ ਇਹਨੂੰ ਫੋਨ ਤੇ ਦੇ ਦਾਂਗੇ ਜਿਹੜੇ ਮੇਰੇ ਵੀਰ ਨਾਲ ਸੌਦਾ ਬਣੂਗਾ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹ ਬੱਸੀ ਨੂੰ ਖਰੀਦ ਸਕਦੇ ਹੋ: 94782 63916, 98784 48264, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। 18 ਜੂਨ ਨੂੰ ਸ਼ਾਮ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਸੋ ਆਜੋ ਕਰਦੇ ਹਾਂ ਸਟਾਰਟ ਆਪਾਂ। ਦੂਜਾ ਸੂਆ ਬੱਸੀ ਸੂਈ ਆ, 12 ਕੁ ਵਜੇ ਅੱਜ ਇਹਦੀ ਡਿਲੀਵਰੀ ਹੋਈ ਆ। ਥਣ ਬਹੁਤ ਸੋਹਣਾ ਹੱਥੀ ਚੁਆਈ ਵਾਲਾ ਲੱਗਿਆ, ਤੁਸੀਂ ਨੇੜੇ ਤੋਂ ਚੈੱਕ ਕਰਾ ਨੇ। ਚਾਰੇ ਥਣ ਨਿਖੜਵਿਆਂ, ਕੋਈ ਖੋਟ ਸਾਂਗ ਨਹੀਂ ਇਹਦੇ, ਚਾਰੇ ਥਣ ਪੂਰੇ, ਪੋਲੀ ਤੇ ਮੋਟੀ ਚਵਾਈ ਆ, ਹੱਥੀ ਚਵਾਈ ਸੋਹਣਾ ਥਣ ਆ। ਚੋ ਚਾਹੇ ਤੁਸੀਂ ਮਸ਼ੀਨ ਤੇ ਲਿਓ। ਬੱਸੀ ਦੀ ਬਰੀਡ ਚੈੱਕ ਕਰਿਓ, ਫੁੱਲ ਬਰੀਡ ਚ ਆ ਬੱਸੀ। ਮਗਰ ਇਹਦੇ ਕਿਹੜੇ ਸੀਮਨ ਦੀ ਆ, ਸਾਰਾ ਰਿਕਾਰਡ ਦੇ ਦਾਂਗੇ ਇਹ। ਤੁਸੀਂ ਦੇਖ ਸਕਦੇ ਹੋ ਜੰਮਦੀ ਖੁਰਲੀ ਜਿੱਡੀ ਆ ਬੱਸੀ, ਜੰਮਦੀ ਬੱਸੀ ਖੁਰਲੀ ਜਿੱਡੀ ਆ। ਤੁਸੀਂ ਦੇਖ ਸਕਦੇ ਹੋ ਹਾਈਟ ਬੱਸੀ ਦੀ, ਫੁੱਲ ਬਰੀਡ ਆ। ਕਿਹੜੇ ਸੀਮਨ ਦੀ ਆ, ਸਾਰਾ ਰਿਕਾਰਡ ਦੇ ਦਾਂਗੇ, ਮਾਂ ਕਿਹੜੇ ਸੀਮਨ ਦੀ ਆ। ਸੋ ਪਹਿਲੇ ਸੂਏ ਦਾ ਰਿਕਾਰਡ ਆ ਜਿਹੜਾ ਇਹਦਾ 32-33 ਲੀਟਰ ਦਾ ਰਿਕਾਰਡ ਦੱਸਿਆ ਮਾਲਕਾਂ ਨੇ, 32-33 ਕਿਲੋ ਦੁੱਧ ਚੋਇਆਗਾ। ਅੱਗੇ ਪਿੱਛੇ ਦਾ ਹਵਾਨਾ ਗਾ। ਬਾਕੀ ਐਤਕੀ ਗਰਮੀ ਆ, ਗਰਮੀ ਦੇ ਹਿਸਾਬ ਨਾਲ ਤੁਸੀਂ ਚਾਹੇ ਇਹਨੂੰ 28-29 ਮੰਨ ਕੇ ਲੈ ਲਿਓ। ਤੁਸੀਂ ਦੇਖ ਸਕਦੇ ਹੋ ਦੂਸਰੀ ਸਾਈਡ ਤੋਂ ਥਣ ਚੈੱਕ ਕਰਾ ਦਿੰਦੇ, ਹੱਥੀ ਚੁਆਈ ਵਾਲਾ ਸੋਹਣਾ ਥਣ ਆ, ਗੁਲਾਬੀ ਗੁਲਾਬੀ ਥਣ ਆ, ਇੱਕੋ ਜਿਹੇ ਥਣ ਆ ਚਾਰੇ, ਪੂਰੇ ਗੈਪ ਤੇ ਵਿੱਥੀ ਤੇ ਲੱਗੇ ਹੋਏ ਦੇਖ ਸਕਦੇ ਹੋ ਤੁਸੀਂ। ਹਵਾਨਾ ਦਾ ਅੱਗੇ ਪਿੱਛੇ ਦਾ ਮਿਲਕ ਵੇਨ ਚੈੱਕ ਕਰ ਸਕਦੇ ਹੋ, ਬਹੁਤ ਮੋਟੀ ਆਉਂਦੀ ਆ। ਇਹ ਬਰੀਡ ਦੀਆਂ ਨਿਸ਼ਾਨੀਆਂ ਤੁਹਾਨੂੰ ਪਤਾ ਹੀ ਆ, ਹਵਾਨੇ ਤੇ ਬਰੀਕ ਬਰੀਕ ਨਾੜਾਂ ਦਿਖਾਈ ਦਿੰਦੀਆਂ ਨੇ। ਸੋ ਤੋਰ ਕੇ ਦਿਖਾਉਣੇ, ਬੱਸੀ ਦੀ ਫੇਸ ਕੁਆਲਿਟੀ ਚੈੱਕ ਕਰਿਓ। ਕਹਿਣ ਨੂੰ ਚਾਹੇ ਆਪਾਂ ਪਹਿਲਾ ਸੂਆ ਕਹਿ ਦਿੰਦੇ, ਕਿਉਂਕਿ ਬੱਸੀ ਫੇਸ ਬਿਊਟੀ ਤੋਂ ਪਹਿਲਾ ਸੂਆ ਲੱਗਦੀ ਆ, ਜਾਤ ਪਾਤ ਵਾਲੀ ਆ, ਹਾਈਟ ਲੈਂਥ ਫੁੱਲ ਆ ਬੱਸੀ ਦੀ। ਸੋ ਤੋਰ ਕੇ ਦਿਖਾਉਣੇ, ਫਿਰ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਬਾਕੀ ਜਿਹੜੀ ਮੇਨ ਗੱਲ ਆ, ਉਹ ਜੇਰ ਪ੍ਰੋਪਰ ਪੈ ਚੁੱਕੀ ਆ, ਜੇਰ ਇਹਦੀ ਆ ਪਈ ਆ, ਇਹਦੀ ਵੀਡੀਓ ਬਣੀ ਹੋਈ ਆ, ਕੋਈ ਮੇਰਾ ਵੀਰ ਮੰਗਾ ਸਕਦਾ। 12 ਵਜੇ ਇਹ ਅੱਜ ਸੂਈ ਆ, 18 ਤਰੀਕ ਨੂੰ, 18 ਜੂਨ 2024। ਸੋ ਤੁਹਾਨੂੰ ਤੋਰ ਕੇ ਦਿਖਾਉਣੇ ਆ, ਧਾਰਾਂ ਮਾਰ ਕੇ ਦਿਖਾਵਾਂਗੇ। ਬੱਸੀ ਦੀ ਹਾਈਟ ਲੈਂਥ ਤੁਸੀਂ ਇੱਥੋਂ ਚੈੱਕ ਕਰ ਲਿਓ, ਫੁੱਲ ਹਾਈਟ ਤੇ ਫੁੱਲ ਲੈਂਥ ਆ, ਫੁੱਲ ਬਰੀਡ ਆ। ਤੇ ਬਾਕੀ ਸੋਨੇ ਤੇ ਸੁਹਾਗੇ ਵਾਲੀ ਗੱਲ ਆ ਕਿ ਬੱਚਾ ਪਾਲਣਾ ਤਾਂ ਅੱਗੇ ਇਹ ਵੀ ਮਾਂ ਵਾਂਗੂ ਚੰਗੀ ਸੋਹਣੀ ਬਰੀਡ ਤਿਆਰ ਕਰੂਗੀ। ਬੱਸੀ ਬਹੁਤ ਚੰਗੀ ਆ, ਮਗਰ ਤੁਹਾਨੂੰ ਦੁਬਾਰੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਇੱਕ ਵਾਰੀ ਬੱਸੀ ਤੋਰ ਕੇ ਦਿਖਾ ਦਈਏ। ਸੋ ਦੇਖੋ ਬੱਸੀ ਦੀ ਫੇਸ ਬਿਊਟੀ। ਕਹਿਣ ਨੂੰ ਆਪਾਂ ਪਹਿਲਾ ਸੂਆ ਕਹਿ ਦਿੰਦੇ, ਦੂਜਾ ਸੂਆ ਓਰੀਜਨਲ ਸੂਰੀ ਆ, ਕੰਨੀਆਂ ਖੜੀਆਂ ਇਹਦੀਆਂ ਹਜੇ। ਅੱਗੇ ਪਿੱਛੇ ਦਾ ਹਵਾਨਾ ਤੁਸੀਂ ਦੇਖੋ, ਹਾਈਟ ਲੈਂਥ ਦੇਖੋ ਬੱਸੀ ਦੀ। ਲੈ ਚੱਲ ਇੱਧਰ ਨੂੰ ਲੈ ਚੱਲ ਪੁੱਤ, ਕਰਨ ਬਣੀ ਨੂੰ ਕਰਨਾ ਜਿਹਦਾ। ਸੋ ਦੇਖਿਓ ਬੱਸੀ ਦੀ ਹਾਈਟ ਲੈਂਥ।
ਘੁਮਾ ਲਾ, ਘੁਮਾ ਲਾ, ਘੁਮਾ ਲਾ, ਲਿਆ ਬੱਚੇ ਨੂੰ ਤੇਜ਼ੀ ਕਰੂ। ਹੌਲੀ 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 ਹੋ ਜਾ ਪੁੱਤ ਸਾਈਡ ਤੇ, ਥੋੜਾ ਬੱਚੇ ਨੂੰ ਤੇਜ਼ੀ ਕਰਦੀ ਆ। ਜੇਰ ਤੋਂ ਦੇਖ ਕੇ ਜੇ। ਸੋ ਦੇਖੋ ਅੱਗੇ ਪਿੱਛੇ ਦਾ ਹਵਾਨਾ ਗਾ, ਥੋੜੀ ਬੱਚੇ ਨੂੰ ਤੇਜ਼ੀ ਕਰਦੀ ਸੀ। ਤੁਹਾਨੂੰ ਪਤਾ ਤਾਜ਼ਾ ਸੂਆ ਪਸ਼ੂ ਕਰਦਾ ਗਾ ਇੱਕ ਵਾਰ। ਸੋ ਦੇਖ ਸਕਦੇ ਹੋ, ਬੱਸੀ ਦੁਬਾਰੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਦੇਖੋ ਛੋਟਾ ਕੰਨ ਆ, ਖੁਰਲੀ ਤੋਂ ਉੱਚੀ ਜਾਂਦੀ ਆ, ਤੁਸੀਂ ਦੇਖ ਸਕਦੇ ਹੋ ਬੈਕ ਤੋਂ ਖੁਰਲੀ ਤੋਂ ਉੱਚੀ ਹੈ, ਜੰਮਦੀ ਅੱਜ ਦਾ ਜਨਮ ਹੈ ਇਹਦਾ। ਸੋ ਬਹੁਤ ਪਿਆਰੀ ਬੱਸੀ ਆ, ਚੰਗੀ ਬਰੀਡ ਤਿਆਰ ਕਰੂ ਇਹ ਵੀ। ਸੋ ਫੇਸ ਕੁਆਲਿਟੀ ਇੱਕ ਵਾਰੀ ਫੇਰ ਦੇਖ ਸਕਦੇ ਹੋ ਤੁਸੀਂ ਬੱਸੀ ਦੀ। ਦੂਜਾ ਸੂਆ ਓਰੀਜਨਲ ਸੂਈ ਆ, ਪਹਿਲੇ ਸੂਏ ਦਾ ਮਾਲਕ 32 33 ਕਿਲੋ ਦਾ ਰਿਕਾਰਡ ਦੱਸਦੇ ਆ, ਪਰ ਤੁਸੀਂ ਚਾਹੇ 28 29 ਮੰਨ ਲਿਓ, ਗਰਮੀ ਬਹੁਤ ਆ, ਕਿ ਆਪਾਂ ਉਹਦੇ ਹਿਸਾਬ ਨਾਲ ਕਹਿੰਦੇ ਆ, ਬਾਕੀ ਆਪਣੀ ਸਾਂਭ ਸੰਭਾਲ ਤੇ ਹੁੰਦਾਗਾ। ਸੋ ਧਾਰਾਂ ਮਾਰ ਕੇ ਦਿਖਾਉਣਾ ਤੁਹਾਨੂੰ ਹੁਣ ਦੋਸਤੋ, ਆਪਾਂ ਧਾਰਾਂ ਮਾਰ ਕੇ ਦਿਖਾਉਣਾ ਤੁਹਾਨੂੰ। ਦੇਖ ਸਕਦੇ ਹੋ ਪੋਲੀ ਤੇ ਮੋਟੀ ਚਵਾਈ ਆ। ਹਾਂ ਮਾਰਦੇ ਅਗਲੇ ਥਣਾਂ 'ਚ ਮਾਰ। ਦੇਖ ਸਕਦੇ ਹੋ ਪੋਲੀ ਤੇ ਮੋਟੀ ਚਵਾਈ ਆ, ਅਗਲੇ ਥਣਾਂ ਦੀਆਂ ਧਾਰਾਂ ਚੈੱਕ ਕਰ ਸਕਦੇ ਹੋ ਤੁਸੀਂ। ਸਾਈਡ ਤੋਂ ਚੈੱਕ ਕਰਾ ਦਿੰਦੇ ਆ, ਪੋਲੀ ਤੇ ਮੋਟੀ ਚਵਾਈ ਆ, ਮਗਰਲੇ ਥਣਾਂ ਦੀਆਂ ਮਾਰਦੇ ਮੜੀ। ਸੋ ਦੇਖ ਸਕਦੇ ਹੋ ਹੱਥੀਂ ਚੋਲੋ ਚਾਹੇ ਇਹਨੂੰ ਮਸ਼ੀਨ ਤੇ ਚੋਲੋ, ਫੁੱਲ ਚਵਾਈ, ਸੋਹਣੀ ਚਵਾਈ ਆ। ਓਕੇ ਬਸ ਛੱਡ ਦਿਓ, ਆ ਪਾਣੀ ਮਾਰ ਦੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।